ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਆਪਾਂ ਤੁਹਾਡੇ ਸਾਰੇ ਕਮੈਂਟ ਪੜ੍ਹਦੇ ਹੁੰਦੇ ਆ ਜੀ ਹਰ ਰੋਜ਼ ਵੀਡੀਓ 'ਚ, ਤੁਹਾਨੂੰ ਪਤਾ ਹੀ ਹੈ। ਤੇ ਕਾਫੀ ਕਮੈਂਟ ਵਧੀਆ ਕੋਠੀ ਵਾਸਤੇ ਆ ਰਹੇ ਸੀਗੇ, ਵਧੀਆ ਮਤਲਬ luxury ਕੋਠੀ ਵਾਸਤੇ, ਜਿਹੜੀ ਮਾਡਰਨ ਤਰੀਕੇ ਨਾਲ ਵਧੀਆ ਤਿਆਰ ਹੋਈ ਹੋਵੇ। ਤੇ ਆਪਾਂ ਉਹੇ ਜਿਹੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਡੇ ਖਾਤਰ। ਤੇ ਵੀਡੀਓ ਨੂੰ ਤੁਸੀਂ ਦੇਖੋਗੇ ਜਦੋਂ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਭੇਜੋ ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਜਲਦੀ ਐਡ ਆਪਾਂ ਲਗਾ ਦੇਵਾਂਗੇ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਹੁਣ ਆਪਣੀ ਆਹ ਵੀਡੀਓ, ਤੇ ਜ਼ਿਆਦਾ ਟਾਈਮ ਆਪਾਂ ਹੁਣ ਨਹੀਂ ਲੈਂਦੇ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਹੈ, ਓਨਰ ਵੱਲੋਂ ਆਪਣੇ ਕੋਲੇ ਭੇਜੀ ਗਈ ਹੈ ਤੇ ਉਹਨਾਂ ਨੇ ਪੂਰੀ ਜਾਣਕਾਰੀ ਦੱਸੀ ਹੈ ਤੇ ਤੁਹਾਨੂੰ ਸਾਰਾ ਕੁਝ ਨਾਲ ਦੀ ਨਾਲ ਦੱਸਦਾ ਮੈਂ। ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਹੈ, ਇਹਦੀ ਜਗ੍ਹਾ ਆਪਾਂ ਨੂੰ 13.25 ਮਰਲੇ ਮਿਲ ਜੂਗੀ। ਜਿਹੜਾ ਪਲਾਟ ਹੈ, ਕੋਠੀ ਬਣੀ ਹੋਈ ਹੈ, 13.25 ਮਰਲੇ ਜਗ੍ਹਾ ਦੇ ਵਿੱਚ ਬਣੀ ਹੋਈ ਹੈ। ਉੱਪਰ ਵੀ ਬਣੀ ਹੋਈ ਹੈ, ਨੀਚੇ ਵੀ ਬਣੀ ਹੋਈ ਹੈ, ਡਬਲ ਸਟੋਰੀ ਕੋਠੀ ਹੈ ਤੇ ਸਾਰੀ ਕੰਪਲੀਟਡ ਹੈ ਜੀ। ਤੁਸੀਂ ਕਮੈਂਟ ਪਾਏ ਸੀਗੇ, ਤੁਸੀਂ ਕਹਿੰਦੇ ਸੀਗੇ ਵੀ ਸਾਨੂੰ ਕੋਈ luxury ਜੀ ਵਧੀਆ ਸੋਹਣੀ ਕੰਪਲੀਟ ਕੋਠੀ ਹੋਵੇ, ਵਧੀਆ ਅੱਜ ਦੇ ਤਰੀਕੇ ਨਾਲ ਬਣੀ ਹੋਵੇ, ਵਧੀਆ ਸਾਰੀ ਨਕਸ਼ੇ ਤੇ ਬਣੀ ਹੋਵੇ, ਇਹੋ ਜਿਹੀ ਕੋਠੀ ਚਾਹੀਦੀ ਹੈ। ਤੇ ਤੁਹਾਡੀ ਡਿਮਾਂਡ ਦੇ ਉੱਪਰ ਆਪਾਂ ਆਹ ਕੋਠੀ ਲੈ ਕੇ ਪਹੁੰਚੇ ਆ ਜੀ। ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਤੇ ਜਿਹੜੇ ਮਾਲਕ ਨੇ, ਉਹਨਾਂ ਨੇ ਆਪਣੇ ਕੋਲੇ ਸਿਰਫ ਫੋਟੋਆਂ ਭੇਜੀਆਂ ਜੀ, ਕਿਉਂਕਿ ਜਿਹੜੇ ਮਾਲਕ ਨੇ ਉਹ ਥੋੜ੍ਹੇ ਜਿਹੇ ਬਿਜ਼ੀ ਨੇ। ਉਹਨਾਂ ਨੇ ਕਿਹਾ ਜੀ ਇੱਕ ਵਾਰੀ ਫੋਟੋਆਂ ਤੁਸੀਂ ਦਿਖਾ ਦਿਓ, ਜੇ ਵੀਡੀਓ ਦੀ ਲੋੜ ਪਈ ਤਾਂ ਜਿਹਨੇ ਖਰੀਦਣੀ ਹੋਊਗੀ ਅਸੀਂ ਉਹਨਾਂ ਨੂੰ ਵੀਡੀਓ ਵੀ ਭੇਜ ਦਾਂਗੇ ਜਾਂ ਫਿਰ ਤੁਹਾਨੂੰ ਭੇਜ ਦਾਂਗੇ। ਜੇ ਤੁਸੀਂ ਆਖੋਗੇ ਤਾਂ ਆਪਾਂ ਵੀਡੀਓ ਮੰਗਵਾ ਲਵਾਂਗੇ। ਮੈਂ ਉਹਨਾਂ ਨੂੰ ਕਿਹਾ ਸੀਗਾ, ਪਰ ਉਹਨਾਂ ਨੂੰ ਟਾਈਮ ਨਹੀਂ ਲੱਗਿਆ ਸੀ। ਤੇ ਕੋਠੀ ਉਹਨਾਂ ਨੇ ਜਲਦੀ Sale ਕਰਨੀ ਹੈ, ਕਿਉਂਕਿ ਆਪਦੇ ਕੰਮਕਾਰ 'ਚ ਬਿਜ਼ੀ ਸੀਗੇ, ਜ਼ਿਆਦਾ ਇੱਧਰ ਉੱਧਰ ਜਾਂਦੇ ਰਹਿੰਦੇ ਆ, ਤਾਂ ਕਰਕੇ ਉਹਨਾਂ ਨੂੰ ਟਾਈਮ ਥੋੜ੍ਹਾ ਨਹੀਂ ਮਿਲਿਆ ਸੀ, ਤਾਂ ਕਰਕੇ ਆਪਾਂ ਕਰ ਰਹੇ ਹਾਂ। ਪਰ ਕਿਸੇ ਨੇ ਜੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਆ, ਮਕਾਨ ਹੈ, ਘਰ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਸੀਂ ਵੀਡੀਓ ਬਣਾ ਕੇ ਲਾਜ਼ਮੀ ਭੇਜ ਦਿਓ, ਕਿਉਂਕਿ ਵੀਡੀਓ ਦੇ ਵਿੱਚ ਜ਼ਿਆਦਾ ਰਿਸਪੌਂਸ ਆਉਂਦਾ, ਵੀਡੀਓ ਦੀ ਗੱਲ ਕੁਝ ਹੋਰ ਹੁੰਦੀ ਹੈ ਜੀ ਤੇ ਫੋਟੋਆਂ 'ਚ ਗੱਲ ਕੁਝ ਹੋਰ ਹੁੰਦੀ ਹੈ। ਬਾਕੀ ਇਹਨਾਂ ਨੇ ਸਾਰਾ ਕੁਝ ਦਿਖਾਇਆ, ਲਗਭਗ ਫਰੰਟ ਵੀ ਦਿਖਾਇਆ, ਅੰਦਰ ਬਾਹਰੋਂ ਸਾਰਾ ਕੁਝ ਦਿਖਾਇਆ ਕੋਠੀ ਦਾ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਾਰੀਆਂ ਫੋਟੋਆਂ ਸਕਰੀਨ ਤੇ ਚੱਲਦੀਆਂ ਰਹਿਣਗੀਆਂ ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਜੇ ਆਪਾਂ ਨੀਚੇ ਗਰਾਊਂਡ ਫਲੋਰ ਦੀ ਗੱਲ ਕਰੀਏ ਤਾਂ ਡਿਟੇਲ ਤੁਹਾਨੂੰ ਮੈਂ ਦੱਸ ਦੇਣਾ ਜੀ। ਆਪਾਂ ਨੂੰ ਨੀਚੇ 3 ਬੈੱਡਰੂਮ ਮਿਲ ਜਾਣਗੇ ਗਰਾਊਂਡ ਫਲੋਰ 'ਚ ਨੀਚੇ ਜੀ, 3 ਬੈੱਡਰੂਮ ਬਹੁਤ ਵਧੀਆ ਮਿਲ ਜਾਣਗੇ ਆਪਾਂ ਨੂੰ, ਤੇ ਬਾਥਰੂਮ ਵੀ 3 ਮਿਲ ਜਾਣਗੇ।
ਤੇ ਇੱਕ ਸਟੋਰ ਵੀ ਹੈ ਜੀ। ਤੇ ਇੱਕ ਬੈਕ ਸਾਈਡ ਕਾਫੀ ਵੱਡਾ ਇਹਨਾਂ ਨੇ ਹਾਲ ਬਣਾਇਆ ਹੋਇਆ, ਜਿਹੜਾ ਅੰਦਰ ਹੈ ਉਹ ਤਾਂ ਛੋਟਾ ਹੈ, ਪਰ ਜਿਹੜਾ ਬੈਕ ਸਾਈਡ ਬਣਾਇਆ ਹੋਇਆ ਉਹ ਕਾਫੀ ਵੱਡਾ ਇਹਨਾਂ ਨੇ ਬਣਾਇਆ ਹੋਇਆ ਜੀ, ਕਾਫੀ ਵੱਡਾ ਬਣਾਇਆ ਹੋਇਆ। ਉਹ ਵੀ ਇਹਨਾਂ ਨੇ ਬਣਾਇਆ ਜੀ ਸਟੋਰ ਰੂਮ ਵਾਸਤੇ ਜੀ, ਸਟੋਰ ਰੂਮ ਦੀ ਤਰ੍ਹਾਂ ਯੂਜ਼ ਕਰਨ ਵਾਸਤੇ, ਠੀਕ ਹੈ ਜੀ। ਬਾਕੀ ਆਹ ਕੁਛ ਤਾਂ ਤੁਹਾਨੂੰ ਪਤਾ ਲੱਗ ਗਿਆ। ਨੀਚੇ ਤਾਂ ਕਿਚਨ ਵਧੀਆ ਬਣਿਆ ਹੋਇਆ, ਪੂਰਾ ਮਾਡਰਨ ਤਰੀਕੇ ਨਾਲ ਜੋ ਵੀ ਕੁਛ ਹੁੰਦਾ ਸਾਰਾ ਕੁਛ ਵਧੀਆ ਬਣਿਆ ਹੋਇਆ। ਜੇ ਆਪਾਂ ਉੱਪਰ ਗੱਲ ਕਰੀਏ, ਆਪਾਂ ਨੂੰ ਉੱਪਰ ਬੈੱਡਰੂਮ ਦੋ ਮਿਲ ਜਾਣਗੇ, ਦੋ ਹੀ ਆਪਾਂ ਨੂੰ ਬਾਥਰੂਮ ਮਿਲ ਜਾਣਗੇ ਤੇ ਆਪਾਂ ਨੂੰ ਉੱਪਰ ਕਿਚਨ ਵੀ ਮਿਲ ਜਾਊਗਾ ਜੀ। ਆਹ ਕੁਛ ਬਣਿਆ ਹੋਇਆ। ਬਾਕੀ ਲੋਬੀ ਏਰੀਆ ਤੇ ਅੱਗੇ ਥੋੜ੍ਹੀ ਜਿਹੀ ਸਪੇਸ ਵੀ ਹੈਗੀ ਹੈ। ਜੇ ਆਪਾਂ ਕੋਠੀ ਦੇ ਅੱਗੇ ਗੱਲ ਕਰੀਏ, ਇਹਨਾਂ ਨੇ ਕਾਫੀ ਜਗ੍ਹਾ ਛੱਡੀ ਹੋਈ ਹੈ, ਗੱਡੀ ਵੀ ਆਪਾਂ ਖੜ੍ਹਾ ਸਕਦੇ ਹਾਂ ਆਰਾਮ ਨਾਲ, ਮੋਟਰਸਾਈਕਲ ਵਗੈਰਾ ਉਹ ਵੀ ਖੜ੍ਹ ਜਾਣਗੇ। ਤੇ ਫਰੰਟ ਡਿਜ਼ਾਈਨ ਹੈ ਜਿਹੜਾ ਬਹੁਤ ਵਧੀਆ ਸੀ, ਫਰੰਟ ਬਹੁਤ ਸੋਹਣਾ ਬਣਾਇਆ ਹੋਇਆ ਇਹਨਾਂ ਨੇ, ਲਾਈਟਿੰਗ ਬਹੁਤ ਜ਼ਿਆਦਾ ਪਾਈ ਹੋਈ ਹੈ ਫਰੰਟ ਤੇ। ਤੇ ਆਪਾਂ ਬੈੱਡਰੂਮ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਬੈੱਡਰੂਮ ਟੋਟਲ ਹੀ ਆਪਾਂ ਨੂੰ ਮਿਲ ਜਾਣਗੇ। ਡਾਊਨ ਸੀਲਿੰਗ ਟੋਟਲ ਕਰਵਾਈ ਹੋਈ ਹੈ, ਲਾਈਟਿੰਗ ਪੂਰੀ ਛੱਤਾਂ ਦੇ ਵਿੱਚ ਆਪਾਂ ਨੂੰ ਮਿਲ ਜੂਗੀ। ਬਾਥਰੂਮ ਕੰਪਲੀਟਡ ਨੇ, ਬਹੁਤ ਵਧੀਆ ਗੀਜ਼ਰ ਵਗੈਰਾ ਸਾਰਾ ਕੁਝ ਵਧੀਆ ਤਰੀਕੇ ਨਾਲ ਲਗਵਾਇਆ ਹੋਇਆ ਹੈ। ਤੇ ਬਾਕੀ ਕਿਚਨ ਵਧੀਆ ਬਣਿਆ ਹੋਇਆ। ਤੇ ਨੀਚੇ ਜੇ ਆਪਾਂ ਗੱਲ ਕਰੀਏ ਤਾਂ ਨੀਚੇ ਫਰਸ਼ ਦੇ ਵਿੱਚ ਫਲੋਰ ਟਾਈਲਾਂ ਲੱਗੀਆਂ ਹੋਈਆਂ ਨੇ। ਤੇ ਲੋਬੀ ਏਰੀਆ ਤੁਸੀਂ ਦੇਖ ਲਿਆ ਹੋਊਗਾ, ਲੋਬੀ ਦੇ ਵਿੱਚ ਬਹੁਤ ਵਧੀਆ ਡੈਕੋਰੇਸ਼ਨ ਇਹਨਾਂ ਨੇ ਕਰਵਾਈ ਹੋਈ ਹੈ। ਡੈਕੋਰੇਸ਼ਨ ਦੀ ਬਹੁਤ ਇਹਨਾਂ ਨੇ ਖਾਸ ਧਿਆਨ ਰੱਖ ਕੇ ਕਰਵਾਈ ਹੋਈ ਹੈ। ਉੱਪਰ ਛੱਤ ਦੇਖ ਲਓ, ਲਾਈਟਿੰਗ ਦੇਖ ਲਓ, ਬਾਕੀ ਕੱਲਾ ਕੱਲਾ ਕੰਮ ਬਹੁਤ ਵਧੀਆ ਹੈ। ਪੌੜੀਆਂ ਬਹੁਤ ਵਧੀਆ ਉੱਪਰ ਜਾਣ ਵਾਸਤੇ ਬਣਵਾਈਆਂ ਹੋਈਆਂ ਨੇ। ਤੇ ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਆ, ਆਪਣੇ ਕੋਲੇ ਪਹੁੰਚੀ ਆ, ਮਾਲਕ ਨੇ ਦੱਸਿਆ ਬਟਾਲੇ ਏਰੀਆ 'ਚ ਕੋਠੀ ਬਣੀ ਹੋਈ ਹੈ। ਬਟਾਲਾ ਇਹਨਾਂ ਦਾ ਏਰੀਆ ਤੇ ਗ੍ਰੇਟਰ ਕੈਲਾਸ਼ ਕਲੋਨੀ ਹੈ ਜੀ ਇਹਨਾਂ ਦੀ, ਉੱਥੇ ਕੋਠੀ ਬਣੀ ਹੋਈ ਹੈ। ਤੇ ਡਿਮਾਂਡ ਉੱਥੇ ਥੋੜ੍ਹੀ ਜ਼ਿਆਦਾ ਜੀ, ਕਿਉਂਕਿ ਬਟਾਲੇ 'ਚ ਰੇਟ ਤੁਹਾਨੂੰ ਪਤਾ ਹੀ ਹੈ। ਤੇ ਡਿਮਾਂਡ ਇਹਨਾਂ ਨੇ ਪਾਈ ਹੈ 1 ਕਰੋੜ ਤੇ 30 ਲੱਖ ਰੁਪਈਆ, ਬਾਕੀ ਉੱਪਰ ਨੀਚੇ ਥੋੜ੍ਹਾ ਬਹੁਤਾ ਹੋ ਜਾਊਗਾ ਜੀ। ਤੇ ਵਧੀਆ ਕੋਠੀ ਹੈ ਜੀ। ਬਾਕੀ ਕੋਠੀ ਵੀ ਦੇਖ ਲਓ ਤੁਸੀਂ, ਮੂੰਹੋਂ ਬੋਲਦੀ ਆ। ਜਿਹੋ ਜਿਹੀ ਤੁਸੀਂ ਕੋਠੀ ਕਹਿੰਦੇ ਸੀਗੇ ਉਹੋ ਜਿਹੀ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ ਆਪ ਕੋਠੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਸਾਰੇ ਜਣੇ ਤੁਸੀਂ ਨੋਟ ਕਰ ਸਕਦੇ ਹੋ, ਕੋਈ ਵੀ ਜਾਣਕਾਰੀ ਲੈਣੀ ਹੋਵੇ ਲੈ ਸਕਦੇ ਹੋ। 7889933264। ਦੁਬਾਰਾ ਫਿਰ ਤੋਂ ਕਨਫਰਮ ਕਰ ਦਿੰਦਾ ਜੀ, 7889932264। ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਜੇ ਕਿਸੇ ਨੇ ਦੇਖਣੀ ਹੈ ਕੋਠੀ ਤਾਂ ਜਾ ਕੇ ਦੇਖ ਸਕਦੇ ਹੋ ਜੀ, ਗੱਲ ਆਪੇ ਕਰ ਲਿਓ ਤੁਸੀਂ ਜਾ ਕੇ ਦੇਖ ਕੇ ਤੇ ਬਹਿ ਕੇ, ਰੇਟ ਉੱਪਰ ਨੀਚੇ ਹੋ ਜਾਊਗਾ ਤੇ ਖਰੀਦ ਸਕਦੇ ਹੋ ਜੀ।
ਤੇ ਵੀਡੀਓ ਦੀ ਗੱਲਬਾਤ ਤਾਂ ਪੂਰੀ ਹੋ ਗਈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਦੱਸਿਓ ਜਰੂਰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜਰੂਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ ਤੇ ਪਹਿਲਾਂ ਤੋਂ ਵੀ ਤੁਸੀਂ ਆਪਣੀ ਵੀਡੀਓ ਦੇਖਦੇ ਰਹਿੰਦੇ ਹੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਨੀਚੇ ਇੱਕ Subscribe ਦਾ ਬਟਨ ਹੈ ਜੀ, ਉਹਨੂੰ ਜਰੂਰ ਦੱਬ ਦਿਓ, ਕਲਿੱਕ ਜਰੂਰ ਕਰ ਦਿਓ। ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਆਲ ਤੇ ਸੈੱਟ ਕਰਕੇ ਜਰੂਰ ਕਲਿੱਕ ਕਰ ਦਿਓ ਜੀ, ਕਿਉਂਕਿ ਆਪਾਂ ਹਰ ਰੋਜ਼ ਤੁਹਾਡੇ ਖਾਤਰ ਨਵੀਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਤੇ ਹੁਣ ਆਪਾਂ ਕਮੈਂਟਾਂ ਦੀ ਗੱਲ ਕਰਦੇ ਹਾਂ। ਕਮੈਂਟਾਂ ਦੀ ਗੱਲ ਕਰਨ ਤੋਂ ਪਹਿਲਾਂ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦਾ WhatsApp number note ਜ਼ਰੂਰ ਕਰ ਲਿਓ। ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ ਤੇ ਤੁਸੀਂ ਕੋਠੀ ਦੀ ਐਡ ਕਰਵਾਉਣੀ ਹੈ, ਆਪਣੇ ਕੋਲੇ ਭੇਜ ਕੇ ਕਰਵਾ ਸਕਦੇ ਹੋ। ਚਾਹੇ ਛੋਟਾ ਮਕਾਨ ਹੈ, ਚਾਹੇ ਵੱਡੀ ਕੋਠੀ ਹੈ, ਕਿਹੋ ਜਿਹੀ ਵੀ ਹੈ, ਆਪਣੇ ਕੋਲੇ ਬਸ ਭੇਜ ਦਿਆ ਕਰੋ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਕਮੈਂਟਾਂ ਦੀ। ਸਭ ਤੋਂ ਪਹਿਲਾ ਕਮੈਂਟ ਜਿਹੜਾ ਆਪਣੇ ਕੋਲੇ ਪਹੁੰਚਿਆ, ਬਲਵਿੰਦਰ ਸਿੰਘ ਜੀ ਨੇ ਕੀਤਾ। ਇਹਨਾਂ ਨੇ ਇੱਕ ਵੀਡੀਓ ਤੇ ਕਮੈਂਟ ਪਾਇਆ ਕਿ ਹੈ ਅਵੇਲੇਬਲ ਹੈ। ਜਿਹੜੀ ਕੋਠੀ ਵਾਸਤੇ ਤੁਸੀਂ ਕਹਿ ਰਹੇ ਹੋ ਜੀ, ਜਿਹੜੀ ਵੀਡੀਓ ਤੁਸੀਂ ਦੇਖੀ ਹੈ, ਜਿਹੜੀ ਵੀਡੀਓ ਤੇ ਕਮੈਂਟ ਪਾਇਆ, ਉਹਦੇ ਵਿੱਚ ਮਾਲਕ ਦਾ ਨੰਬਰ ਵੀ ਆਪਾਂ ਦਿੱਤਾ ਹੋਇਆ ਜੀ। ਮਾਲਕ ਨਾਲ ਤੁਸੀਂ ਗੱਲ ਕਰੋ, ਉਹਨਾਂ ਨੂੰ ਪੁੱਛ ਲਓ ਜੀ, ਉਹ ਤੁਹਾਨੂੰ ਦੱਸ ਦੇਣਗੇ ਵੀ ਵਿਕ ਗਈ ਜਾਂ ਹੈਗੀ ਹੈ। ਅਗਲਾ ਕਮੈਂਟ ਆਪਣੇ ਕੋਲੇ ਸੋਨੀਆ ਰਾਣੀ ਮੇਰੀ ਭੈਣ ਨੇ ਕੀਤਾ ਗਾ। ਉਹਨਾਂ ਨੇ ਕਿਹਾ ਹੈਪੀ ਨਿਊ ਇਅਰ 2024। ਤੁਹਾਨੂੰ ਵੀ ਹੈਪੀ ਨਿਊ ਇਅਰ ਜੀ, ਤੁਹਾਡੇ ਸਾਰੇ ਪਰਿਵਾਰ ਨੂੰ ਤੁਹਾਨੂੰ ਨਵੇਂ ਸਾਲ ਦੀਆਂ 2024 ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਆਉਣ ਵਾਲਾ ਸਮਾਂ ਤੁਹਾਡਾ ਬਹੁਤ ਵਧੀਆ ਹੋਵੇ, ਵਧੀਆ ਰੰਗ ਭਰਿਆ ਰਹੇ ਤੇ ਖੁਸ਼ ਰਹੋ ਜੀ ਤੁਸੀਂ ਸਾਰੇ ਜਣੇ ਜੀ। ਤੇ ਇਹਨਾਂ ਨੇ ਜਲੰਧਰ ਏਰੀਆ 'ਚ 13-14 ਲੱਖ ਦੀ ਡਿਮਾਂਡ ਪਾਈ ਹੈ, ਕੋਈ ਹੋਵੇ ਕੋਠੀ ਤਾਂ ਦੱਸਿਓ। ਕੋਈ ਗੱਲ ਨਹੀਂ ਸੋਨੀਆ ਰਾਣੀ ਜੀ, ਤੁਹਾਡੇ ਵਾਸਤੇ ਜਲਦੀ ਆਪਾਂ ਲੈ ਕੇ ਪਹੁੰਚਾਂਗੇ। ਅਗਲਾ ਕਮੈਂਟ ਆਪਣੇ ਕੋਲੇ ਹਰਪਾਲ ਕੌਰ ਦਾ ਪਹੁੰਚਿਆ। ਇਹਨਾਂ ਨੇ ਕਿਹਾ ਵੀਰ ਜੀ ਰਤੀਆ ਸ਼ਹਿਰ ਆ, ਡਿਸਟ੍ਰਿਕਟ ਫਤਿਹਾਬਾਦ। ਹਾਂਜੀ, ਰਤੀਆ ਸ਼ਹਿਰ ਮੈਨੂੰ ਪਤਾ ਜੀ, ਮੈਂ ਸੁਣਿਆ ਹੋਇਆ। ਤੇ ਉਸ ਏਰੀਆ 'ਚ ਤੁਸੀਂ ਕਿਹਾ 10-12 ਲੱਖ 'ਚ, ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਲੈ ਕੇ ਪਹੁੰਚਾਂਗੇ ਹਰਪਾਲ ਕੌਰ ਜੀ, ਤੁਹਾਡੇ ਖਾਤਰ ਜਲਦੀ ਵੀਡੀਓ ਲੈ ਕੇ ਆਵਾਂਗੇ ਆਪਾਂ। ਤੇ ਆਪਣੇ ਕੋਲੇ ਸ਼ਾਇਦ ਹੋ ਸਕਦਾ ਆਈ ਪਈ ਹੋਵੇ ਕੋਈ ਕੋਠੀ ਇੰਨੇ ਰੇਟ 'ਚ ਤੁਹਾਡੇ ਏਰੀਏ 'ਚੋਂ, ਤੇ ਆਪਾਂ ਦੇਖ ਕੇ ਚੈੱਕ ਕਰਕੇ ਤੁਹਾਨੂੰ ਦੱਸ ਦਿੰਨੇ ਆ ਜੀ। ਅਗਲਾ ਕਮੈਂਟ ਹੈ ਜੀ ਰਾਣੀ ਅਰੋੜਾ ਦਾ। ਇਹਨਾਂ ਨੇ ਕਿਹਾ ਗੁੱਡ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਤੁਸੀਂ ਚੈਨਲ ਤੇ ਪਹੁੰਚੇ, ਬਹੁਤ ਬਹੁਤ ਧੰਨਵਾਦ ਜੀ। ਅਗਲਾ ਕਮੈਂਟ ਆਪਣੇ ਕੋਲੇ ਪਹੁੰਚਿਆ ਜੀ ਅਨਾਮਿਕਾ। ਇਹਨਾਂ ਨੇ ਕਿਹਾ ਤਲਵਾੜਾ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਨੇੜੇ ਤੇੜੇ ਵਧੀਆ ਰੇਂਜ ਦੇ ਵਿੱਚ ਕੋਈ ਮਕਾਨ ਹੋਵੇ ਤਾਂ ਦੱਸਿਓ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ। ਤੇ ਆਪਾਂ ਇੱਕ ਕੱਲ ਵੀਡੀਓ ਪਾਈ ਸੀ, ਉਹ ਜਿਹੜਾ ਮਕਾਨ ਸੀਗਾ ਵਧੀਆ ਬਣਿਆ ਹੋਇਆ ਸੀਗਾ, ਰੇਟ ਉਹਦਾ ਬਹੁਤ ਘੱਟ ਸੀਗਾ, ਤੁਸੀਂ ਉਹ ਚੈੱਕ ਕਰ ਸਕਦੇ ਹੋ ਜੀ।
ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੇ ਕੱਲ੍ਹ ਵਾਲੀ ਵੀਡੀਓ ਜ਼ਰੂਰ ਚੈੱਕ ਕਰਿਓ, ਕਿਉਂਕਿ ਜਿਹੜੀ ਕੱਲ੍ਹ ਵਾਲੀ ਵੀਡੀਓ ਸੀ ਉਹਦਾ ਜਿਹੜਾ ਰੇਟ ਸੀਗਾ ਉਹ 5,80,000 ਸੀਗਾ। ਰੇਟ ਹੋਰ ਵੀ ਘਟੂਗਾ, ਤੁਸੀਂ ਦੇਖਿਓ ਜ਼ਰੂਰ ਇੱਕ ਵਾਰੀ, ਤੇ ਮਾਲਕ ਦਾ ਨੰਬਰ ਉਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜਾਊਗਾ ਜੀ। ਬਾਕੀ ਜਿੰਨੇ ਤੁਸੀਂ ਕਮੈਂਟ ਕੀਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਤੁਹਾਡੇ ਸਾਰੇ ਕਮੈਂਟ ਜਿੰਨੇ ਰਹਿ ਗਏ ਅਗਲੇ ਆਪਾਂ ਅਗਲੀ ਵੀਡੀਓ 'ਚ ਪੜਾਂਗੇ। ਜ਼ਿਆਦਾ ਕਮੈਂਟ ਪੜਨ ਲੱਗੇ ਤਾਂ ਲੰਮੀ ਵੀਡੀਓ ਹੋ ਜੂਗੀ। ਤੇ ਅੱਜ ਲਈ ਬਸ ਇੰਨੇ ਜੀ। ਜੇ ਤੁਸੀਂ ਇਸ ਵੀਡੀਓ ਦੀ, ਮਤਲਬ ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਪਹੁੰਚੇ ਇਹਦੇ ਵਿੱਚ ਸਿਰਫ ਫੋਟੋਆਂ ਸੀਗੀਆਂ, ਜੇ ਤੁਸੀਂ ਮੰਗ ਕਰਦੇ ਹੋ ਵੀਡੀਓ ਦੀ ਤਾਂ ਵੀਡੀਓ ਵੀ ਆਪਾਂ ਜਲਦੀ ਲੈ ਕੇ ਪਹੁੰਚਾਂਗੇ। ਤੁਸੀਂ ਕਮੈਂਟ ਕਰਕੇ ਮੈਨੂੰ ਦੱਸਿਓ ਜ਼ਰੂਰ ਤੇ ਲਿਖ ਦਿਓ ਵੀ ਵੀਡੀਓ ਚਾਹੀਦੀ ਹੈ ਜੀ। ਜਿੰਨੇ ਜ਼ਿਆਦਾ ਕਮੈਂਟ ਆਉਣਗੇ ਆਪਾਂ ਚੈੱਕ ਕਰ ਲਾਂਗੇ ਤੇ ਉਸ ਹਿਸਾਬ ਨਾਲ ਲੈ ਕੇ ਆਪਾਂ ਪਹੁੰਚ ਜਾਵਾਂਗੇ ਜੀ। ਬਾਕੀ ਆਪਣੇ ਚੈਨਲ ਦਾ WhatsApp number note ਕਰਕੇ ਜੇ ਕਿਸੇ ਨੇ ਕੋਠੀ, ਮਕਾਨ, ਘਰ, ਹਵੇਲੀ, ਮਹਿਲ ਕੁਝ ਵੀ ਵੇਚਣਾ, ਭੇਜ ਦਿਓ ਆਪਣੇ ਕੋਲੇ।